ਇੱਕ ਤੁਲਸੀਦਾਸ ਜੀ ਦੋਹਰਾ ਲਿਖਦੇ ਆ, ਉਹ ਕਹਿੰਦੇ, "ਸੰਤ ਹਿਰਦਾ ਨਵਨੀਤ ਸਮਾਨਾ, ਕਹਿਆ ਕਬ ਨੇ ਪਰ ਕਹਿਆ ਨਾ ਜਾਣਾ।" ਉਹ ਕਹਿੰਦੇ ਜਿਹੜਾ ਸੰਤ ਹੁੰਦਾ ਨਾ, ਉਹਦਾ ਹਿਰਦਾ ਮੱਖਣ ਵਰਗਾ ਹੁੰਦਾ, ਕਿ ਮੱਖਣ ਵਰਗਾ ਹਿਰਦਾ, ਉਹਨੂੰ ਸੇਕ ਲੱਗੇ ਤੇ ਪਿਘਲ ਜਾਂਦਾ। ਕਹਿੰਦੇ ਨਹੀਂ, ਮੱਖਣ ਵਰਗਾ ਨਹੀਂ ਹੁੰਦਾ, ਸੇਕ ਕਿਸੇ ਨੂੰ ਲੱਗੇ ਪਿਘਲ ਸੰਤ ਜਾਂਦਾ। ਮਤਲਬ ਕਿਸੇ ਹੋਰ ਦੇ ਉੱਤੇ ਸੰਤਾਪ ਹੋ ਰਿਹਾ, ਕਿਸੇ ਹੋਰ ਤੇ ਤਸ਼ੱਦਦ ਹੋ ਰਿਹਾ, ਤੇ ਜਿਹੜੇ ਇੰਪੈਥਿਕ ਲੋਕ ਹੁੰਦੇ ਆ, ਸੁੱਚੇ ਹਿਰਦੇ ਵਾਲੇ ਹੁੰਦੇ ਆ, ਸੰਤ ਬਿਰਤੀ ਵਾਲੇ ਲੋਕ ਹੁੰਦੇ ਆ, ਉਹ ਪਿਘਲ ਜਾਂਦੇ ਆ, ਉਸ ਤਕਲੀਫ ਨੂੰ ਖੁਦ ਮਹਿਸੂਸ ਕਰਦੇ ਆ। ਚਾਹੇ ਕਸ਼ਮੀਰੀ ਬੱਚਿਆਂ ਦੇ ਉੱਤੇ ਤਸ਼ੱਦਦ ਹੋਇਆ ਤੇ ਸਾਨੂੰ ਮਹਿਸੂਸ ਹੋਇਆ, ਅਸੀਂ ਉਹਨਾਂ ਲਈ ਖੜ੍ਹ ਗਏ। ਚਾਹੇ ਗਾਜ਼ਾ ਦੇ ਵਿੱਚ ਫਲਸਤੀਨੀਆਂ ਦੇ ਉੱਤੇ ਤਸ਼ੱਦਦ ਹੋਇਆ, ਬੱਚੇ ਮਾਰੇ ਗਏ, ਅਸੀਂ ਉਹਨਾਂ ਲਈ ਖੜ੍ਹ ਗਏ। ਦੁਨੀਆ ਤੇ ਕਿਸੇ ਵੀ ਦੇਸ਼ ਦੇ ਵਿੱਚ ਜਦੋਂ ਮਨੁੱਖਤਾ ਦਾ ਘਾਣ ਹੁੰਦਾ, ਸਾਨੂੰ ਤਕਲੀਫ ਹੁੰਦੀ, ਸਾਨੂੰ ਦੁੱਖ ਹੁੰਦਾ ਆ। ਇਹ ਕਿਉਂ ਹੁੰਦਾ? ਇਹ ਸਾਡੇ ਗੁਰੂ ਸਾਹਿਬ ਪਾਤਸ਼ਾਹ ਨੇ ਸਾਨੂੰ ਪਾਵਨ ਸਿਧਾਂਤ ਬਖਸ਼ਿਆ ਕਿ ਸਾਨੂੰ ਸਾਰੀ ਮਨੁੱਖਤਾ ਦੀ ਸੇਵਾ ਕਰਨੀ, ਕਿਉਂਕਿ ਖਲਕਤ ਜਿਹੜੀ ਆ ਉਹ ਅਕਾਲ ਪੁਰਖ ਦੀ ਬਣਾਈ ਹੋਈ ਹੈ। ਅਕਾਲ ਪੁਰਖ ਆਪ ਵਸਦਾ ਖਲਕਤ ਦੇ ਵਿੱਚ, ਆਪ ਦੁਨੀਆ ਦੇ ਵਿੱਚ ਵਸਦਾ। ਤੇ ਜਦੋਂ ਸਾਡੀ ਸ਼ਰਧਾ ਪ੍ਰੇਮ ਅਕਾਲ ਪੁਰਖ ਵਾਹਿਗੁਰੂ ਨਾਲ ਬਣ ਜਾਂਦਾ, ਤੇ ਫਿਰ ਸਾਨੂੰ ਜਿਹੜੇ ਇਹੋ ਜਿਹੇ ਵਰਤਾਰੇ ਅਣਮਨੁੱਖੀ ਹੁੰਦੇ ਆ।